ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਈ ਅੱਜ ਅਸੀਂ ਨਾ ਇੱਕ ਗੱਲ ਸੁਣੀ ਆ ਬਾਈ ਰਾਜਵੀਰ ਜਵੰਦਾ ਬਾਰੇ। ਤੇ ਬਾਈ ਦਾ ਨਾ ਕਹਿੰਦੇ ਵੀ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ, ਬਾਈ ਦੇ ਵਿਚਾਰੇ ਦੇ ਦਿਮਾਗ ਤੇ ਸੱਟ ਲੱਗੀ ਹੋਈ ਆ। ਸੋ ਬਾਈ ਸਾਰਿਆਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਰੇ ਜਾਣੇ ਆਪਾਂ ਅਰਦਾਸ ਕਰੀਏ ਬਾਈ ਵਾਸਤੇ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਵੀ ਬਾਈ ਜਲਦੀ ਜਲਦੀ ਠੀਕ ਹੋ ਜੇ ਵਿਚਾਰਾ। ਤੇ ਬਾਈ ਵੀ ਕਹਿੰਦੇ ਚੰਡੀਗੜ੍ਹ ਦਾਖਲ ਹੈਗਾ ਹਸਪਤਾਲ 'ਚ। ਤੇ ਬਾਈ ਦੇ ਕਹਿੰਦੇ ਵੀ ਰੀੜ੍ਹ ਦੀ ਹੱਡੀ ਹੈ ਜਿਹੜੀ, ਉੱਥੇ ਵੀ ਸੱਟ ਲੱਗੀ ਹੈ ਬਾਈ ਦੇ। ਤੇ ਦਿਮਾਗ ਦੇ ਉੱਤੇ ਕਹਿੰਦੇ ਵੀ ਬਹੁਤ ਜ਼ਿਆਦਾ ਗਹਿਰੀ ਸੱਟ ਲੱਗੀ ਹੋਈ ਆ। ਤੇ ਬਈ ਅਸੀਂ ਤਾਂ ਜਦੋਂ ਦੀ ਗੱਲ ਸੁਣੀ ਆ ਤੇ ਅਸੀਂ ਤਾਂ ਉਦੋਂ ਦੇ ਅਰਦਾਸ ਹੀ ਕਰੀ ਜਾਂਦੇ ਆ ਬਾਬਾ ਜੀ ਅੱਗੇ ਵੀ ਬਾਈ ਉਹ ਬਹੁਤ ਚੰਗਾ ਇਨਸਾਨ ਆ। ਮੈਨੂੰ ਮਿਲਿਆ ਬਾਈ ਉਹ, ਸਾਨੂੰ ਮਿਲਿਆ ਜੀ ਉਹਨੇ ਬਾਈ ਨੇ ਸਾਨੂੰ ਇੰਨੇ ਅੱਛੇ ਤਰੀਕੇ ਦੇ ਨਾਲ, ਇੰਨੇ ਚੰਗੇ ਤਰੀਕੇ ਦੇ ਨਾਲ ਬਾਈ ਨੇ ਸਾਨੂੰ ਬੁਲਾਇਆ ਤੇ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ। ਤੇ ਬਈ ਆਪਾਂ ਤਾਂ ਅਰਦਾਸ ਕਰਦੇ ਹਾਂ, ਤੁਸੀਂ ਸਾਰੇ ਜਾਣੇ ਭੈਣ ਭਰਾ ਜਿੰਨਾ ਵੀ ਹੋ ਸਕੇ, ਜਿੰਨਾ ਵੀ ਹੋ ਸਕੇ ਤੇ ਬਾਈ ਰਾਜਵੀਰ ਜਵੰਦਾ ਬਾਰੇ ਅਰਦਾਸ ਕਰੋ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੋ ਵੀ ਬਾਈ ਜੀ ਠੀਕ ਹੋ ਜੇ ਸਾਡਾ। ਹੇ ਵਾਹਿਗੁਰੂ ਸੱਚਾ ਪਾਤਸ਼ਾਹ ਮਾਲਕਾ, ਬਾਈ ਰਾਜਵੀਰ ਜਵੰਦਾ ਸਾਡਾ ਠੀਕ ਹੋ ਜੇ। ਤੇ ਚਲੋ ਬੋਲਿਆ ਨਹੀਂ ਜਾਂਦਾ ਬਈ, ਇੰਨਾ ਦੁੱਖ ਲੱਗਿਆ ਪਿਆ ਨਾ। ਮੈਂ ਜਦੋਂ ਦੀ ਇਹ ਗੱਲ ਸੁਣੀ ਆ, ਅਸੀਂ ਉਦੋਂ ਦੇ ਅਰਦਾਸਾਂ ਬੇਨਤੀਆਂ ਕਰੀ ਜਾਂਦੇ ਆ ਤੇ ਸਾਰੇ ਹੀ ਕਰੀ ਜਾਂਦੇ ਆ। ਵਿਚਾਰੇ ਦਾ ਪਰਿਵਾਰ, ਥੋੜ੍ਹੇ ਚਿਰ ਪਹਿਲਾਂ ਬਾਈ ਦਾ ਖਣੀ ਵੀ ਡੈਡੀ ਵੀ ਹੈ ਨਹੀਂ ਬਾਈ ਦੇ ਵਿਚਾਰੇ ਦੇ, ਤੇ ਖਬਰਾਂ 'ਚ ਹੀ ਸੁਣਿਆ ਆਪਾਂ। ਤੇ ਬਾਕੀ ਜੀ ਸਾਰੇ ਜਾਣੇ ਅਰਦਾਸ ਬੇਨਤੀ ਕਰੋ ਹਨਾ। ਤੇ ਵਿਚਾਰੇ ਦਾ ਕਹਿੰਦੇ ਵੀ ਬਹੁਤ ਭਿਆਨਕ ਸਵੇਰੇ ਐਕਸੀਡੈਂਟ ਹੋਇਆ, ਬਹੁਤ ਹੀ ਭੈੜਾ ਐਕਸੀਡੈਂਟ ਹੋਇਆ। ਤੇ ਕਹਿੰਦੇ ਵੀ ਕੋਈ ਗਊਆਂ ਸੀਗੀਆਂ ਵੀ ਉਹ ਲੜਦੀਆਂ ਲੁੜਦੀਆਂ ਸੀਗੀਆਂ ਤੇ ਮੋਟਰਸਾਈਕਲ 'ਚ ਵੱਜੀਆਂ ਬਾਈ ਦੇ। ਤੇ ਬਈ ਬਾਈ ਦੇ ਸੱਟਾਂ ਬਹੁਤ ਜ਼ਿਆਦਾ ਵੱਜੀਆਂ। ਤੇ ਅਸੀਂ ਤਾਂ ਅਰਦਾਸ ਕਰੀ ਜਾਂਦੇ ਹਾਂ ਜੀ ਉਦੋਂ ਦੀ, ਜਦੋਂ ਦੀ ਮੈਂ ਗੱਲ ਸੁਣੀ ਆ, ਕਿਉਂਕਿ ਬਹੁਤ ਚੰਗਾ ਚੰਗਾ ਇਨਸਾਨ ਆ ਉਹ। ਸਾਨੂੰ ਮਿਲਿਆ, ਸਾਨੂੰ ਪਤਾ ਬਾਈ ਬਾਰੇ ਤੇ ਵੀ ਉਹ ਕਿੰਨਾ ਦਿਲ ਦਾ ਬੰਦਾ ਸਾਫ਼ ਸੀ, ਐਡੇ ਸੋਹਣਾ ਉਹ। ਮੈਂ ਕਹਿੰਦੀ ਵੀ ਬਾਈ ਦਾ ਐਡੇ ਸੋਹਣੇ ਸਾਰੇ ਗਾਣੇ ਬਾਈ ਦੇ ਅਸੀਂ ਸੁਣਦੇ ਹਾਂ। ਤੇ ਬਾਕੀ ਕੀ ਕਹਿੰਦੇ ਹੈਗੇ, ਬਸ ਵੀ ਦਿਲ ਇੰਨਾ ਉਛਲ ਉਛਲ ਆਈ ਜਾਂਦਾ ਨਾ, ਉਦੋਂ ਦਾ ਹੀ ਅਰਦਾਸ ਬੇਨਤੀਆਂ ਕਰੀ ਜਾਂਦੇ ਆ। ਸੋ ਤੁਸੀਂ ਵੀ ਸਾਰੇ ਜਾਣੇ ਵੀ ਆਪਾਂ ਅਰਦਾਸ ਬੇਨਤੀ ਕਰੋ, ਹੇ ਬਾਬਾ ਜੀ, ਬਾਈ ਰਾਜਵੀਰ ਜਵੰਦਾ ਜਲਦੀ ਠੀਕ ਹੋ ਜੇ, ਖਤਰੇ ਤੋਂ ਬਾਹਰ ਹੋ ਜੇ, ਜਲਦੀ ਜਲਦੀ ਉਹਨੂੰ ਠੀਕ ਕਰ ਦੇ ਬਾਬਾ ਜੀ।
ਤੇ ਤੇਰਾ ਬਹੁਤ ਧੰਨਵਾਦ ਹੋਊਗਾ। ਸੋ ਜਿੰਨੇ ਵੀ ਭੈਣ ਭਰਾ ਬਈ ਬਾਈ ਨੂੰ ਪਿਆਰ ਕਰਦੇ ਆ, ਸਾਰੀ ਦੁਨੀਆ ਹੀ ਬਾਈ ਨੂੰ ਪਿਆਰ ਕਰਦੀ ਆ। ਤੇ ਐਦਾਂ ਦਾ ਕਿਸੇ ਵੀ ਮਾਂ ਦੇ ਪੁੱਤ ਨਾਲ ਐਦਾਂ ਦਾ ਐਡਾ ਭਿਆਨਕ ਹਾਦਸਾ ਨਾ ਹੋਵੇ, ਜਿਹੜਾ ਕਿ ਬਾਈ ਰਾਜਵੀਰ ਜਵੰਦਾ ਨਾਲ ਹੋਇਆ ਵਿਚਾਰੇ ਨਾਲ। ਤੇ ਵੀ ਸਾਰੇ ਜਾਣੇ ਅਰਦਾਸਾਂ ਕਰੋ ਜੀ, ਮੈਂ ਤਾਂ ਤੁਹਾਨੂੰ ਇਹੀ ਕਹੂੰਗੀ ਬਈ। ਤੇ ਬਸ ਉਹ ਵਾਹਿਗੁਰੂ ਅੱਗੇ ਅਰਦਾਸ ਕਰੋ ਸਾਰੇ ਜਾਣੇ। ਉਹਦਾ ਪਰਿਵਾਰ ਵੀ ਵਿਚਾਰਾ ਅਰਦਾਸਾਂ ਤੇ ਹੀ ਲੱਗਿਆ ਹੋਇਆ ਗਾ। ਤੇ ਸਾਰੇ ਜਾਣੇ ਅਰਦਾਸ ਬੇਨਤੀਆਂ ਕਰੀ ਜਾਂਦੇ ਆ। ਬਹੁਤ ਸਾਰੇ ਉੱਥੇ ਕਲਾਕਾਰ ਸਾਡੇ ਭਰਾ, ਸਾਰੇ ਜਾਣੇ ਉੱਥੇ ਕਲਾਕਾਰ ਵੀਰ ਸਾਡੇ ਪਹੁੰਚੀ ਜਾਂਦੇ ਆ, ਅਰਦਾਸ ਬੇਨਤੀਆਂ ਸਾਰੇ ਰਲ ਮਿਲ ਕੇ ਕਰੀ ਜਾਂਦੇ ਆ ਬਾਬਾ ਜੀ ਅੱਗੇ। ਤੇ ਬਾਈ ਵਿਚਾਰਾ ਜਲਦੀ ਜਲਦੀ ਠੀਕ ਹੋ ਜੇ, ਬਾਈ ਰਾਜਵੀਰ ਜਵੰਦਾ ਵੀਰਾ ਸਾਡਾ। ਤੇ ਬਾਬਾ ਜੀ ਉਹਨੂੰ ਜਲਦੀ ਜਲਦੀ ਠੀਕ ਕਰ ਦੇ ਵਿਚਾਰੇ ਨੂੰ, ਤੇ ਆਪਦੇ ਘਰੇ ਆ ਜੇ ਸਹੀ ਹੋ ਕੇ। ਤੇ ਨੋਰਮਲ ਸੱਟਾਂ ਹੋਣ, ਚੱਲ ਕੋਈ ਗੱਲ ਨਹੀਂ, ਆਰਾਮ ਆ ਜਾਊਗਾ ਸੱਟ ਨੂੰ ਤਾਂ, ਪਰ ਕੋਈ ਇਹੋ ਜਿਹੀ ਗੱਲਬਾਤ, ਹੇ ਪਰਮਾਤਮਾ ਸੱਚਾ ਪਾਤਸ਼ਾਹ, ਇੱਦਾਂ ਦੀ ਗੱਲ ਕੋਈ ਨਾ ਹੋਵੇ ਬਾਈ ਨਾਲ, ਆਪਦੇ ਘਰੇ ਆ ਜੇ ਠੀਕ ਹੋ ਕੇ। ਸਾਡੀ ਅਰਦਾਸ ਬੇਨਤੀ ਕਬੂਲ ਕਰੀ ਵਾਹਿਗੁਰੂ ਜੀ ਸੱਚਾ ਪਾਤਸ਼ਾਹ, ਤੇ ਉਹ ਠੀਕ ਹੋ ਜੇ ਬਸ। ਸਾਡੀ ਤਾਂ ਇਹੀ ਅੰਦਰੋਂ ਦੁਆ, ਬਾਈ ਅੱਗੇ ਅਰਦਾਸ ਬੇਨਤੀ ਆ, ਵਾਹਿਗੁਰੂ ਸੱਚਾ ਪਾਤਸ਼ਾਹ, ਬਾਈ ਰਾਜਵੀਰ ਜਵੰਦਾ ਠੀਕ ਹੋ ਜੇ, ਠੀਕ ਹੋ ਕੇ ਆਪਦੇ ਘਰੇ ਆਪਦੇ ਪਰਿਵਾਰ ਚ ਆ ਜੇ। ਪਹਿਲਾਂ ਵਾਂਗੂ ਹੀ ਬਾਈ ਆਪਦਾ, ਜਿਵੇਂ ਪਹਿਲਾਂ ਉਹ ਗਾਣੇ ਗਾਉਂਦਾ ਸੀ ਬਾਈ ਤੇ ਚੰਗਾ ਲੱਗਦਾ ਸੀ ਬਾਈ ਸਾਨੂੰ, ਉਵੇਂ ਹੀ ਹੱਸਦਾ ਖੇਡਦਾ ਸਾਡਾ ਰਾਜਵੀਰ ਬਾਈ ਜਵੰਦਾ ਉਵੇਂ ਹੀ ਹੋ ਜੇ ਜੀ। ਸਾਰੇ ਜਾਣੇ ਜੀ ਤੁਸੀਂ ਵੀ ਅਰਦਾਸ ਬੇਨਤੀਆਂ ਕਰੋ, ਵਾਹਿਗੁਰੂ ਵਾਹਿਗੁਰੂ ਕਰਿਓ ਜੀ, ਬਾਈ ਬਹੁਤ ਜਲਦੀ ਜਲਦੀ ਠੀਕ ਹੋ ਜੇ। ਬਾਈ ਦੇ ਜੋ ਵੀ ਸੱਟਾਂ ਵੱਜੀਆਂ ਨੇ ਉਹ ਵੀ ਠੀਕ ਹੋ ਜਾਣ ਤੇ ਬਾਈ ਵੀ ਬਸ ਖੜਾ ਹੋ ਜੇ ਉੱਠ ਕੇ ਵਿਚਾਰਾ। ਬਾਬਾ ਜੀ ਕਰ ਦਿਓ ਮਿਹਰਬਾਨੀ ਜੀ, ਤੇ ਵਿਚਾਰਾ ਠੀਕ ਹੋ ਜੇ। ਜਿੰਨੀਆਂ ਵੀ ਅਰਦਾਸਾਂ ਬੇਨਤੀਆਂ ਆਪਣੇ ਸਾਰੇ ਭੈਣ ਭਰਾਵਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਸਾਰੇ ਜਾਣੇ ਅਰਦਾਸ ਬੇਨਤੀਆਂ ਕਰੋ ਜੀ ਬਾਈ ਵਾਸਤੇ। ਸਾਰੇ ਜਾਣੇ ਹੱਥ ਬੰਨ੍ਹ ਕੇ ਵਾਹਿਗੁਰੂ ਅੱਗੋਂ ਅਰਦਾਸ ਬੇਨਤੀਆਂ ਕਰੋ ਜੀ, ਜਿੰਨੀਆਂ ਵੀ ਹੋ ਸਕਦੀਆਂ। ਤੇ ਅਸੀਂ ਵੀ ਜਿੰਨੇ ਜੋਗਰੇ ਹੈਗੇ ਆ, ਮੈਂ ਵੀ ਅਰਦਾਸ ਬੇਨਤੀਆਂ ਜੀ ਕਰੀ ਜਾਂਦੇ ਆ। ਕਿਸੇ ਦੀ ਤਾਂ ਲੱਗੂਗੀ ਅਰਦਾਸ ਬੇਨਤੀ, ਕਿਸੇ ਦੀ ਤਾਂ ਵਾਹਿਗੁਰੂ ਸੁਣੂਗਾ ਜੀ। ਤੇ ਬਾਈ ਬਹੁਤ ਜਲਦੀ ਠੀਕ ਹੋਊਗਾ, ਬਾਈ ਸਾਡਾ ਠੀਕ ਹੋ ਜੇ, ਬਾਈ ਸਾਡਾ ਰਾਜਵੀਰ ਜਵੰਦਾ ਬਾਈ ਸਾਡਾ ਠੀਕ ਹੋ ਜੇ ਜੀ। ਤੇ ਸਾਰੇ ਜਾਣੇ ਬਸ ਜਿੰਨਾ ਵੀ ਹੋ ਸਕਦਾ ਤੇ ਅਰਦਾਸ ਬੇਨਤੀ। ਡਾਕਟਰ ਸਾਹਿਬ ਨੇ ਵੀ ਇਹੀ ਗੱਲ ਕਹੀ ਆ ਵੀ ਤੁਸੀਂ ਭਾਈ ਆਪਦੀ ਅਰਦਾਸ ਬੇਨਤੀ ਕਰੋ ਵਾਹਿਗੁਰੂ ਅੱਗੇ। ਤੇ ਵੀ ਬੜੀ ਜਲਦੀ ਬਾਈ ਸਾਡਾ ਠੀਕ ਹੋ ਜੇ। ਬਾਈ ਜਮਾਂ ਅੰਦਰੋਂ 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 ਆਵਾਜ਼ ਆ ਰਹੀ ਆ ਵੀ ਬਾਈ ਤੂੰ ਠੀਕ ਹੋ ਜਾਏਗਾ ਵੀਰੇ ਬਾਈ। ਬਸ ਬਾਈ ਕੀ ਦੱਸੀਏ, ਸੱਚੀ ਇੰਨਾ ਦਿਮਾਗ ਖਰਾਬ ਹੋਇਆ ਪਿਆ। ਅਸੀਂ ਖਬਰ ਹੀ ਸਾਨੂੰ ਥੋੜ੍ਹੀ ਜਿਹੀ ਲੇਟ, ਕੀ ਕਹਿੰਦੇ ਹੈਗੇ, ਮੈਨੂੰ ਲੱਗਦਾ ਤੜਕੇ 7 ਕੁ ਵਜੇ ਕਹਿੰਦੇ ਆ ਬਾਈ ਦਾ ਵੀ ਇੱਧਰ ਮੋਹਾਲੀ ਕੰਨੀ ਜਾ ਰਿਹਾ ਸੀ, ਜਾ ਰਿਹਾ ਸੀਗਾ ਤੇ ਉੱਥੇ ਵਿਚਾਰੇ ਦਾ ਕਿਤੇ ਵੀ ਐਕਸੀਡੈਂਟ ਹੋਇਆ ਬਹੁਤ ਭਿਆਨਕ। ਹੇ ਵਾਹਿਗੁਰੂ, ਇੱਦਾਂ ਦਾ ਕਿਸੇ ਮਾਂ ਦੇ ਪੁੱਤ ਨਾਲ ਇੱਦਾਂ ਦਾ ਐਕਸੀਡੈਂਟ ਇਹੋ ਜਿਹਾ ਨਾ ਹੋਵੇ। ਵਾਹਿਗੁਰੂ ਸੱਚਾ ਪਾਤਸ਼ਾਹ, ਇਹੋ ਜਿਹਾ ਨਾ ਕਿਸੇ ਨਾਲ ਵੀ ਭਿਆਨਕ। ਬਹੁਤ ਬਾਈ ਵਧੀਆ, ਕਿਉਂਕਿ ਬਾਈ ਸਾਨੂੰ ਮਿਲਿਆ ਜੀ, ਅਸੀਂ ਬਾਈ ਨਾਲ ਮੈਂ ਗੱਲ ਕੀਤੀ ਆ, ਬਾਈ ਸਾਨੂੰ ਮਿਲਿਆ, ਬਾਈ ਨੇ ਬਹੁਤ ਵਧੀਆ ਸਾਨੂੰ ਬੁਲਾਇਆ ਵਿਚਾਰੇ ਨੇ, ਮੈਨੂੰ ਬਹੁਤ ਵਧੀਆ ਚੰਗਾ ਲੱਗਿਆ ਭਰਾ ਵੀਰਾ। ਵੀਰਾ ਬਹੁਤ ਵਧੀਆ ਇਨਸਾਨ ਹੈਗਾ, ਬਹੁਤ ਵਧੀਆ ਸਾਨੂੰ ਮਿਲਿਆ ਤੇ ਮੇਰੇ ਮਨ ਨੇ ਕਿਹਾ ਵੀ ਨਹੀਂ, ਆਪਾਂ ਨੂੰ ਵੀ ਅਰਦਾਸ ਬੇਨਤੀ ਵੀਰੇ ਅੱਗੇ, ਵੀਰੇ ਲਈ ਕਰਨੀ ਚਾਹੀਦੀ ਹੈ ਜੀ। ਸੋ ਤੁਸੀਂ ਵੀ ਜਿੰਨੇ ਭੈਣ ਭਰਾ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਲਿਖਿਓ, ਵੀ ਐਂ ਲਿਖ ਦਿਓ ਵੀ ਬਾਈ ਨੂੰ ਕੁਛ ਨਹੀਂ ਹੋਊਗਾ, ਬਾਈ ਆਪਦੇ ਪਰਿਵਾਰ 'ਚ ਆਊਗਾ ਬਈ, ਪਹਿਲਾਂ ਵਾਂਗੂ ਹੱਸੂ ਖੇਡੂਗਾ, ਆਪਦੇ ਪਰਿਵਾਰ 'ਚ ਆਊਗਾ, ਆਪਦੇ ਘਰੇ ਆਊਗਾ, ਠੀਕ ਹੈ। ਅੱਜ ਉਹਦੀ ਵਿਚਾਰੀ ਦੀ ਮਾਂ 'ਤੇ ਕੀ ਬੀਤੀ ਜਾਂਦੀ ਹੋਣੀ ਆ, ਉਹਦੇ ਪਰਿਵਾਰ 'ਤੇ ਕੀ ਬੀਤਦੀ ਹੋਣੀ ਆ। ਸਾਰੇ ਜਾਣੇ ਵੀ ਅਰਦਾਸ ਕਰਿਓ ਵੀ ਬਾਈ ਨੂੰ ਕੁਛ ਵੀ ਨਾ ਹੋਵੇ, ਕੁਛ ਵੀ ਨਾ ਹੋਵੇ ਸਾਡੇ ਬਾਈ ਨੂੰ, ਰਾਜਵੀਰ ਜਵੰਦੇ ਬਾਈ ਨੂੰ ਕੁਛ ਵੀ ਨਾ ਹੋਵੇ ਬਾਈ, ਕੁਛ ਵੀ ਨਾ ਹੋਵੇ ਤੈਨੂੰ ਵੀਰੇ। ਤੇ ਵਾਹਿਗੁਰੂ ਸੱਚਾ ਪਾਤਸ਼ਾਹ ਮਾਲਕਾ, ਬਾਈ ਠੀਕ ਹੋ ਜੇ ਸਾਡਾ ਰਾਜਵੀਰ ਜਵੰਦੇ ਬਾਈ ਨੂੰ ਠੀਕ ਕਰ ਦੇ ਬਾਬਾ ਜੀ, ਬਾਬਾ ਜੀ ਠੀਕ ਕਰ ਦਿਓ ਉਹਨੂੰ ਬਾਈ ਨੂੰ ਵਿਚਾਰੇ ਨੂੰ। ਸਾਰਿਆਂ ਨੇ ਅਰਦਾਸ ਬੇਨਤੀਆਂ। ਸੋ ਤੁਸੀਂ ਵੀ ਜਿੰਨੇ ਜਾਣੇ ਭੈਣ ਭਰਾ ਬਈ ਆਪਣੇ ਨਾਲ ਜੁੜੇ ਹੋ, ਠੀਕ ਹੈ, ਤੇ ਬਾਈ ਅੱਗੇ ਬਾਈ ਵਾਸਤੇ ਬਾਈ ਬਣ ਕੇ ਵੀ ਝੋਲੀ ਅੱਡ ਕੇ ਹੀ ਆ ਬਾਈ ਰਾਜਵੀਰ ਜਵੰਦਾ ਵਾਸਤੇ। ਬਸ ਅਰਦਾਸ ਸਾਰੇ ਜਾਣੇ ਕਰਿਓ ਵੀ ਬਾਈ ਠੀਕ ਹੋ ਜੇ, ਬਾਈ ਦੀ ਕੋਈ ਵੀ ਸੱਟ ਫੇਟ ਵੱਜੀ ਆ ਉਹ ਵੀ ਠੀਕ ਹੋ ਜੇ ਤੇ ਬਾਈ ਜਲਦੀ ਜਲਦੀ ਬੈੱਡ ਤੋਂ ਉੱਠੇ, ਉੱਠ ਕੇ ਬਸ ਆਪਦੇ ਘਰੇ ਜਾਵੇ, ਆਪਦੇ ਪਰਿਵਾਰ 'ਚ ਜਾਵੇ, ਆਪਦੇ ਘਰੇ ਜਾਵੇ, ਆਪਦਾ ਹੱਸੇ ਖੇਡੇ ਪਹਿਲਾਂ ਵਾਂਗੂ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਡੇ ਬਾਈ ਨੂੰ ਜਲਦੀ ਜਲਦੀ, ਬਾਈ ਰਾਜਵੀਰ ਜਵੰਦੇ ਨੂੰ ਜਲਦੀ ਜਲਦੀ ਠੀਕ ਕਰ ਦੇ ਬਾਬਾ ਜੀ। ਅਰਦਾਸ ਬੇਨਤੀ ਸੁਣ ਲਈ ਬਾਬਾ ਜੀ।